ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਸਾ ਜ਼ਿਲ੍ਹੇ ਵਿਖੇ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਦਾ CASO ਤਹਿਤ ਸਰਚ ਅਭਿਆਨ ਜਾਰੀ। ਨਸ਼ੇ ਦੇ ਖਿਲਾਫ ਮਾਨਸਾ ਪੁਲਿਸ ਵੱਲੋਂ ਏਡੀਜੀਪੀ ਅਗਵਾਈ ਵਿੱਚ CASO ਦੇ ਤਹਿਤ ਸਰਚ ਅਭਿਆਨ ਚਲਾਇਆ ਗਿਆ, ਜਿਸ ਤਹਿਤ ਪੁਲਿਸ ਵੱਲੋਂ ਨਸ਼ੀਲੀਆਂ ਗੋਲੀਆਂ, ਲਾਹਨ ਅਤੇ ਗਾਂਜਾ ਬਰਾਮਦ ਕਰਨ ਵਾਲੇ ਪੰਜ ਮਾਮਲੇ ਦਰਜ ਕੀਤੇ ਗਏ ਅਤੇ ਸਰਚ ਅਭਿਆਨ ਪੁਲਿਸ ਵੱਲੋਂ ਅਜੇ ਵੀ ਜ਼ਿਲ੍ਹੇ ਭਰ ਦੇ ਵਿੱਚ ਜਾਰੀ ਹੈ। ਪੰਜਾਬ ਭਰ ਵਿੱਚ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਮਾਨਸਾ ਵਿੱਚ ਅੱਜ ਤਿੰਨ ਸੌ ਦੇ ਕਰੀਬ ਪੁਲਿਸ ਕਰਮਚਾਰੀ ਤਾਇਨਾਤ ਕਰ ਦਿੱਤੇ। ਜ਼ਿਲ੍ਹੇ ਦੇ ਵੱਖ-ਵੱਖ ਸਥਾਨਾਂ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਮਾਨਸਾ ਸ਼ਹਿਰ ਵਿੱਚ ਏਡੀਜੀਪੀ ਰਾਕੇਸ਼ ਕੌਂਸਲ ਦੀ ਅਗਵਾਈ ਵਿੱਚ ਐਸਐਸਪੀ ਡਾਕਟਰ ਨਾਨਕ ਸਿੰਘ ਸਮੇਤ ਪੁਲਿਸ ਅਧਿਕਾਰੀਆਂ ਵੱਲੋਂ ਨਸ਼ੇ ਦੀ ਤਸਕਰੀ ਕਰਨ ਵਾਲੇ ਅਤੇ ਸ਼ੱਕੀ ਵਿਅਕਤੀਆਂ ਦੇ ਘਰਾਂ ਵਿੱਚ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਇਸ ਦੌਰਾਨ ਏਡੀਜੀਪੀ ਰਾਕੇਸ਼ ਕੌਂਸਲ ਨੇ ਦੱਸਿਆ ਕਿ ਜ਼ਿਲ੍ਹੇ ਭਰ ਦੇ ਵਿੱਚ ਤਿੰਨ ਸੌ ਕਰੀਬ ਅ, ਪੁਲਿਸ ਕਰਮਚਾਰੀ ਤਾਇਨਾਤ ਕਰਕੇ ਟੀਮਾਂ ਬਣਾਈਆਂ ਗਈਆਂ ਹਨ। ਹੁਣ ਜੋ ਸਵੇਰੇ ਅੱਠ ਵਜੇ ਤੋਂ ਸਰਚ ਅਭਿਆਨ ਨਸ਼ੇ ਦੇ ਖਿਲਾਫ ਸ਼ੁਰੂ ਹੋਇਆ ਹੈ, ਅੱਜ ਦੋ ਵਜੇ ਤੱਕ ਇਹ ਸਰਚ ਅਭਿਆਨ ਜਾਰੀ ਰਹੇਗਾ। ਉਹਨਾਂ ਕਿਹਾ ਕਿ ਹੁਣ ਤੱਕ ਪੁਲਿਸ ਵੱਲੋਂ ਗਾਂਜਾ, ਲਾਹਨ ਅਤੇ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਪੁਲਿਸ ਨੇ ਪੰਜ ਮਾਮਲੇ ਦਰਜ ਕੀਤੇ ਹਨ। ਉਹਨਾਂ ਆਮ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਨਸ਼ੇ ਦੀ ਦਲਦਲ ਵਿੱਚੋਂ ਨੌਜਵਾਨਾਂ ਨੂੰ ਕੱਢਣ ਦੇ ਲਈ ਆਮ ਲੋਕਾਂ ਨੂੰ ਵੀ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਨਸ਼ੇ ਦੇ ਸਮਗਲਰਾਂ ਨੂੰ ਸਮਗਲਰਾਂ ਨੂੰ ਕਾਬੂ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਕਿ ਮਾਨਸਾ ਪੁਲਿਸ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਵੀ ਐਨਜੀਓ ਨਾਲ ਮਿਲ ਕੇ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਕਿ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਜਾਣ ਤੋਂ ਰੋਕ ਕੇ ਖੇਡਾਂ ਦੇ ਨਾਲ ਜੋੜਿਆ ਜਾ ਸਕੇ। ਪੱਤਰਕਾਰ ਭਗਵੰਤ ਚਹਿਲ, ਮਾਨਸਾ ਦੀ ਰਿਪੋਰਟ।
ਇਹ ਅੱਜ ਸਾਰੇ ਪੰਜਾਬ 'ਚ ਅ, CASO ਇੱਕ ਆਪਰੇਸ਼ਨ ਸਾਡੇ ਵਰਦੀ ਡੀਜੀਪੀ ਸਾਹਿਬ ਨੇ ਪੰਜਾਬ ਨੇ, ਸ਼੍ਰੀ ਗੌਰਵ ਯਾਦਵ ਜੀ ਨੇ ਸਟਾਰਟ ਕੀਤਾ ਦਾ ਕਾਫੀ ਦੇਰ ਤੋਂ, ਤੁਸੀਂ ਜਾਣਦੇ ਹੀ ਹੋ, ਕਾਰਡਨ ਐਂਡ ਸਰਚ ਆਪਰੇਸ਼ਨ। ਇਹਦੇ ਤਹਿਤ ਅ, ਸਾਰੇ ਡਿਸਟ੍ਰਿਕਟਸ ਨੂੰ ਇੱਕ ਟਾਈਮ ਦਿੱਤਾ ਜਾਂਦਾ ਸੀਕ੍ਰੇਟਲੀ। ਉਸ ਟਾਈਮ ਦੇ ਦੌਰਾਨ district S S Ps and commissioners in three commissionerates ਆਪਣੀ ਆਪਣੀ ਫੋਰਸ ਨੂੰ ਇਕੱਠਾ ਕਰਕੇ, ਆਰਗੇਨਾਈਜ਼ ਕਰਕੇ ਇਹ ਆਪਰੇਸ਼ਨ ਲਾਂਚ ਕੀਤਾ ਜਾਂਦਾ, ਜਿਹਦੇ ਤਹਿਤ ਜਿੰਨੇ ਵੀ ਸਸਪੈਕਟਡ ਬੰਦੇ ਨੇ, ਸਸਪੈਕਟਡ ਪਾਕਟਸ ਨੇ, specially about drugs, arms and other criminals, ਉਹਨਾਂ ਦੇ ਘਰਾਂ ਦੇ ਸਰਚ ਕੀਤੀ ਜਾਂਦੀ ਆ, ਰੇਡ ਕੀਤੇ ਜਾਂਦੇ ਆ, ਹੋਰ ਨਾਕੇ ਵਗੈਰਾ ਲਗਾ ਕੇ ਸਪੈਸ਼ਲ ਸਰਚ ਕਰਕੇ ਅਹ, ਇਹ ਆਪਰੇਸ਼ਨ ਕੀਤਾ ਜਾਂਦਾ, ਤਾਂ ਕਿ ਜਿਹੜਾ ਡਰੱਗਸ ਦਾ ਥੋੜਾ ਜਿਹਾ ਮੈਨਾਸ ਹੈਗਾ, ਅਹ, ਇਹਨੂੰ ਠੱਲ ਪਾਈ ਜਾ ਸਕੇ ਤੇ ਕੰਟਰੋਲ ਕੀਤਾ ਜਾ ਸਕੇ, ਕ੍ਰਿਮੀਨਲਸ ਨੂੰ ਅਰੈਸਟ ਕੀਤਾ ਜਾ ਸਕੇ ਔਰ ਸੋਸਾਇਟੀ 'ਚ ਇਹਦਾ ਪੋਜ਼ਿਟਿਵ ਬੈਨੀਫਿਟ ਆਏ। ਇਹਦੇ ਤਹਿਤ ਮੇਰੀ ਡਿਊਟੀ ਅੱਜ ਡੀਜੀਪੀ ਸਾਹਿਬ ਵੱਲੋਂ ਲਗਾਈ ਗਈ ਸੀ ਮਾਨਸਾ, ਤਾਂ ਮੈਂ ਕੱਲ ਰਾਤ ਦਾ ਇੱਥੇ ਆਇਆ ਥਾ। ਐਸਐਸਪੀ ਸਾਹਿਬ ਨੇ ਅਹ, ਸਾਰਾ ਬੈਠ ਕੇ ਮੇਰੇ ਨਾਲ ਪਲਾਨ ਕਰ ਲਿਆ ਸੀਗਾ ਆਪਣੇ ਅਫਸਰ ਨਾਲ। ਅੱਜ ਇਹਨਾਂ ਨੇ ਅਹ, ਸਾਰੇ ਮਾਨਸਾ ਡਿਸਟ੍ਰਿਕਟ 'ਚ ਤਿੰਨ ਸੌ ਤੋਂ ਉੱਪਰ ਅਹ, ਜਵਾਨ ਤੇ ਜਿਹੜੀ ਫੋਰਸ ਸਾਰੀ ਅੱਗੋਂ ਲਗਾਈ ਹੈ। ਪੰਜ ਗਜ਼ਟਿਡ ਅਫਸਰ ਨੇ, ਜਿਨ੍ਹਾਂ 'ਚ ਤਿੰਨ ਡੀਐਸਪੀ ਸਬ ਡਿਵੀਜ਼ਨ ਨੇ, ਅਹ, ਦੋ ਹੋਰ ਡੀਐਸਪੀ ਨੇ। ਉਹਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਤੇ ਉਸ ਦੌਰਾਨ ਇਹ ਸਰਚ ਚੱਲ ਰਹੀ ਹੈ। ਇਸ ਲਈ ਅਸੀਂ ਅੱਜ ਉਨੱਤੀ ਨੰਬਰ ਵਾਰਡ 'ਚ ਅਸੀਂ ਇੱਥੇ ਆਏ ਹਾਂ ਸੁਪਰਵਾਈਜ਼ ਕਰਨ ਵਾਸਤੇ, ਦੇਖਣ ਵਾਸਤੇ। ਇਹ ਆਪਰੇਸ਼ਨ ਸਵੇਰੇ ਅੱਠ ਵਜੇ ਸ਼ੁਰੂ ਹੋਇਆ ਸੀਗਾ ਔਰ ਇਹ ਦੁਪਹਿਰ ਦੇ ਦੋ ਵਜੇ ਤੱਕ ਚੱਲੇਗਾ।
ਹੁਣ ਤੱਕ ਪੰਜ ਐਫ I R ਅਸੀਂ ਅ, ਦਰਜ ਕਰ ਚੁੱਕੇ ਹਾਂ ਸਵੇਰ ਤੋਂ ਅ, ਮਾਨਸਾ ਡਿਸਟ੍ਰਿਕਟ, ਜਿਹਦੇ ਸਾਨੂੰ ਗਾਂਜਾ, ਅ, ਨਸ਼ੀਲੇ ਕੈਪਸੂਲਸ ਔਰ ਲਾਹਨਾ ਮਿਲ ਚੁੱਕੀ ਹੈ। ਕੁਝ ਸਾਨੂੰ ਸਸਪੈਕਟਡ ਵਹੀਕਲਸ ਵੀ ਮਿਲੇ ਨੇ, ਜਿਹੜੇ ਸ਼ੱਕ ਹੈ ਇਹਨਾਂ ਨੂੰ ਅ, ਮਾਨਸਾ ਪੁਲਿਸ ਨੂੰ ਕਿ ਉਹ ਚੋਰੀ ਦੇ ਵਹੀਕਲ ਨੇ। ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਅ, ਦੋ ਵਜੇ ਤੱਕ ਇਹ ਆਪਰੇਸ਼ਨ ਖਤਮ ਹੋ ਜਾਏਗਾ। ਸੋ I will request S S ਸਾਹਿਬ ਕਿ ਆਫਟਰ ਟੂ ਓ ਕਲਾਕ ਤੁਹਾਨੂੰ ਸਭ ਨੂੰ ਸਾਰਾ ਡਾਟਾ ਜਿਹੜਾ ਹੈਗਾ, ਕਿੰਨੀਆਂ ਟੋਟਲ ਐਫ I R ਦਰਜ ਹੋਈਆਂ, ਕਿੰਨੀ ਟੋਟਲ ਰਿਕਵਰੀਜ਼ ਹੋਈਆਂ, ਤੁਹਾਨੂੰ ਸਾਰੀਆਂ ਪ੍ਰੋਵਾਈਡ ਕਰ ਦਿੱਤੀਆਂ ਜਾਏਗੀਆਂ।
ਆਮ ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਹੋ, ਨਸ਼ੇ ਜਿਵੇਂ ਵਿਕਦਾ ਗਾ ਜਾਂ ਉਹਨਾਂ ਦੇ ਲਈ?
ਪੁਲਿਸ ਦਾ ਕਦੇ ਵੀ ਕੰਮ ਤਦ ਤੱਕ ਨਹੀਂ ਕੰਪਲੀਟ ਹੋ ਸਕਦਾ ਜਦ ਤੱਕ ਸਾਨੂੰ ਲੋਕ ਨਾ ਸਹਿਯੋਗ ਦੇਣ। ਮੈਂ ਜਨਤਾ ਨੂੰ ਇਹੀ ਅਪੀਲ ਕਰਾਂਗਾ, ਇਹੀ ਰਿਕੁਐਸਟ ਕਰਾਂਗਾ ਕਿ ਮਾਨਸਾ ਪੁਲਿਸ ਦਾ ਸਾਥ ਦਿਓ। ਅ, ਬਹੁਤ ਅੱਛੀ ਟੀਮ ਆਫ ਆਫਸਰਸ ਇੱਥੇ ਪੋਸਟਡ ਹੈ। ਜਦ ਤੱਕ ਅ, ਲੋਕ ਸਾਨੂੰ ਨਹੀਂ ਇਨਫੋਰਮੇਸ਼ਨ ਦੇਣਗੇ, ਕਿਉਂਕਿ ਇੰਨੀ ਫੋਰਸ ਨਹੀਂ ਕਦੀ ਕਿਤੇ ਵੀ ਹੁੰਦੀ ਕਿ ਇੱਕ ਘਰ ਘਰ 'ਚ, ਇੱਕ ਗਲੀ ਗਲੀ, ਮੁਹੱਲੇ ਮੁਹੱਲੇ, ਚੌਂਕ 'ਚ ਅਸੀਂ ਫੋਰਸ ਲਗਾ ਸਕੀਏ। ਇਨਫੋਰਮੇਸ਼ਨ ਬੇਸਡ ਜਿਹੜੇ ਆਪਰੇਸ਼ਨ ਉਹ ਹਮੇਸ਼ਾ ਹੀ ਕਾਮਯਾਬ ਹੁੰਦੇ ਆ। ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਸਾਡਾ ਸਾਥ ਦਿਓ, ਸਾਨੂੰ ਦੱਸੋ ਕਿ ਕਿਹੜਾ ਆਦਮੀ ਸ਼ੱਕੀ ਹੈ, ਕਿਹੜਾ ਆਦਮੀ ਗਲਤ ਕਰਦਾ। ਦੇਖੋ, ਬੜੀ ਸਿੰਪਲ ਜਿਹੀ ਚੀਜ਼ ਹੈ। ਇੱਕ ਮੁਹੱਲੇ 'ਚ, ਇੱਕ ਪਿੰਡ 'ਚ, ਇੱਕ ਗਲੀ 'ਚ, ਅਹ ਕਿਸੇ ਸ਼ਹਿਰ 'ਚ, ਕਿਸੇ ਕਸਬੇ 'ਚ ਇੱਕ ਆਦਮੀ ਰਹਿੰਦਾ, ਉਹਦਾ ਲਾਈਫ ਸਟਾਈਲ ਬੜਾ ਡਿਫਰੈਂਟ ਹੁੰਦਾ। ਨਾ ਉਹਦਾ ਘਰ ਅੱਛਾ ਹੁੰਦਾ, ਨਾ ਉਹਦੇ ਕੋਲ ਅੱਛੇ ਵਹੀਕਲਸ ਹੁੰਦੇ ਆ, ਨਾ ਉਹਦਾ ਰਹਿਣ ਸਹਿਣ ਅੱਛਾ ਹੁੰਦਾ, ਬਟ ਸਡਨਲੀ ਉਹਦੀ ਲਾਈਫ ਸਟਾਈਲ ਚੇਂਜ ਹੋ ਜਾਂਦਾ। That means ਕਿ ਜਾਂ ਤੇ ਉਹਨੂੰ ਕੋਈ ਇਨਕਮ ਜਿਹੜੀ ਆ ਅੱਛੇ ਢੰਗ ਤੋਂ ਆ ਰਹੀ ਹੈ ਜਾਂ ਮਾੜੇ ਢੰਗ ਤੋਂ ਆ ਰਹੀ ਹੈ। ਨੱਬੇ ਪਰਸੈਂਟ ਕੇਸਿਸ ਤੋਂ ਜ਼ਿਆਦਾ ਕੇਸਿਸ 'ਚ this is ill gotten money uh, earned by uh, wrong activities, indulgence in indulgence uh, in wrong uh, unlawful activities. ਤੇ ਲੋਕ ਸਾਨੂੰ ਸਿਰਫ ਇੰਨਾ ਹੀ ਦੱਸ ਦੇਣ। ਅਸੀਂ ਇਹ ਐਕਸਪੈਕਟ ਨਹੀਂ ਕਰਦੇ ਕਿ ਲੋਕ ਉਹਨਾਂ ਨੂੰ ਫੜਨ ਜਾਂ ਲੋਕ ਉਹਨਾਂ ਦੇ ਖਿਲਾਫ ਕਾਰਵਾਈ ਕਰਨ, ਲੇਕਿਨ ਅਗਰ ਲੋਕ ਸਾਨੂੰ ਇਹ ਦੱਸ ਦੇਣ ਕਿ ਸਰ, ਇਹ ਬੰਦਾ ਸ਼ੱਕੀ ਆ ਜੀ, ਇਹ ਅ, ਤੇ ਗਲਤ ਕੰਮ ਹੋ ਰਿਹਾ ਲੱਗਦਾ, ਕਾਈਂਡਲੀ ਚੈੱਕ ਕਰ ਲਓ, their job is done. ਅਗਲਾ ਕੰਮ ਲੋਕਲ ਪੁਲਿਸ ਦਾ ਹੈਗਾ, ਉਹਨਾਂ ਨੇ ਫਿਰ ਆਪਣਾ ਅ, ਸਭ ਕਰਨਾ ਉਹਨਾਂ ਨੇ, and we'll definitely do our job.
Sir, ਜਿਵੇਂ ਸਾਡੇ ਇੱਧਰਲੇ ਜਿਹੜੇ ਜ਼ਿਲ੍ਹੇ ਆ, ਮਾਨਸਾ, ਬਠਿੰਡਾ ਹੈ, ਇੱਥੇ ਮੈਡੀਕਲ ਨਸ਼ਾ ਦਾ ਜ- ਜਿਹੜੀ ਜ਼ਿਆਦਾ ਡਿਮਾਂਡ ਹੈ ਔਰ ਜ਼ਿਆਦਾ ਮੈਡੀਕਲ ਨਸ਼ੇ ਤੇ ਹੀ ਚੱਲ ਰਿਹਾ, ਉਹ 'ਚ ਪੁਲਿਸ ਤੇ ਬੇਬਸ ਦਿਖਾਈ ਦਿੰਦੀ ਹੈ। ਉਹਦੇ ਲਈ ਕੋਈ ਰਣਨੀਤੀ ਬਣਾਈ ਜਾ ਰਹੀ ਹੈ ਵੀ ਮੈਡੀਕਲ ਨਸ਼ੇ ਨੂੰ ਨਕੇਲ ਕੱਸੀ ਜਾ ਸਕੇ ਜਿਹੜੀ?
ਦੇਖੋ, ਇਹ ਕਹਿਣਾ ਨਹੀਂ ਠੀਕ ਹੈ ਕਿ ਪੁਲਿਸ ਬੇਬਸ ਨਜ਼ਰ ਆਉਂਦੀ ਹੈ। ਰਾਤ ਅਸੀਂ ਬੈਠੇ ਸੀ, ਵੀ ਵਰ ਡਿਸਕਸਿੰਗ ਦਿਸ, ਤਾਂ ਮੈਨੂੰ ਐਸਐਸਪੀ ਸਾਹਿਬ ਦੇ ਨਾਲ ਅਫਸਰ ਨੇ ਦੱਸਿਆ ਕਿ ਬਹੁਤ ਸਾਰੇ ਇਸ ਨੇਚਰ ਦੇ ਰਿਕਵਰੀ ਹੋਈ ਹੈ ਆਪਣੇ ਮਾਨਸਾ ਡਿਸਟ੍ਰਿਕਟ ਔਰ ਕਾਫੀ ਐਫ ਆਈ ਆਰ ਦਰਜ ਹੋਈਆਂ। ਤਕਰੀਬਨ ਐਵਰੀ ਡੇ, ਐਵਰੀ ਮੰਥ ਪੰਦਰਾਂ ਤੋਂ ਵੀਹ ਐਫ ਆਈ ਆਰ ਦਰਜ ਕਰ ਰਹੇ ਹੈ। ਇਹਨਾਂ ਨੇ ਡੀਸੀ ਸਾਹਿਬ ਤੋਂ ਇੱਕ ਸੌ ਚੁਰਤਾਲੀ ਦੇ ਵਿੱਚ ਆਰਡਰ ਕਰਾਏ ਨੇ, ਇੱਕ ਸੌ ਅਠਾਸੀ ਦੇ ਪਰਚੇ ਦੇ ਰਹੇ ਹੈ। ਲੇਕਿਨ ਇਹ ਨਾ ਕੁਛ ਯੂਥ ਵੀ ਸਾਡਾ ਨਾ ਥੋੜਾ ਭਟਕ ਗਿਆ ਹੈਗਾ।
ਅਸੀਂ ਪੁਲਿਸ ਅਫਸਰ ਸਮਝਦੇ ਹਾਂ ਕਿ ਸਿਰਫ ਪਰਚੇ ਦਰਜ ਕਰਨ ਵਾਲੀ ਇਹ ਚੀਜ਼ ਕੰਟਰੋਲ ਨਹੀਂ ਹੋਏਗੀ। ਯੂਥ ਨੂੰ ਮੋਟੀਵੇਟ ਕਰਨਾ ਪਏਗਾ, ਯੂਥ ਨੂੰ ਡੀ ਐਡਿਕਸ਼ਨ ਕਰਾਉਣੀ ਪਏਗੀ ਜਿਹੜੇ ਜਿਹਨਾਂ ਇਸ ਨਸ਼ੇ ਦੇ ਲਾਗੇ ਹੈ। ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਯੂਥ ਦੀ ਐਨਰਜੀ ਉਹ ਚੈਨਲਾਈਜ਼ ਕਰਨੀ ਪਏਗੀ ਅੱਛੇ ਚੈਨਲਸ। ਸਪੋਰਟਸ ਉਹਨਾਂ ਨੂੰ ਲਗਾਉਣਾ ਪਏਗਾ, ਜਿੱਥੇ ਮੁੰਡੇ ਜਾਣ, ਆਪਣੀ ਵਰਜਿਸ਼ ਕਰਨ, ਆਪਣਾ ਇੱਕ ਟਾਈਮ ਹੋਏ ਉਹਨਾਂ ਦਾ। ਸਪੋਰਟਸ ਔਰ ਨਸ਼ਾ ਸਭ ਤੋਂ ਵੱਡਾ ਨਸ਼ਾ ਹੈਗਾ। ਜਿਹੜੇ ਪਲੇਅਰ ਨੇ, ਜਿਹੜੇ ਬੰਦੇ ਕਿਸੇ ਵੀ ਇੱਕ ਰੂਟੀਨ ਨੂੰ ਫੋਲੋ ਕਰਨ ਦੇ ਆਦੀ ਨੇ, ਜੇ ਘਰ 'ਚ ਕੋਈ ਕਰਦਾ ਹੈਗਾ, ਤੁਸੀਂ ਦੇਖ ਲਓ ਕਿ ਜੇ ਆਪਾਂ ਸ਼ਾਮ ਨੂੰ ਸੈਰ ਕਰਨੀ ਹੈ, ਕਿਤੇ ਖੇਲਣਾ ਹੋਏ ਨਾ, ਤੇ ਸਾਰਾ ਦਿਨ ਉਸ ਟਾਈਮ ਦੀ ਵੇਟ ਰਹਿੰਦੀ ਹੈ। ਜੇ ਅਸੀਂ ਉਸ ਦਿਨ ਉਹ ਕੰਮ ਨਾ ਕਰ ਸਕਦੇ, ਤੁਹਾਨੂੰ ਲੱਗਦਾ ਖਾਲੀ ਖਾਲੀ ਯਾਰ, ਅੱਜ ਰਾਤ ਦਾ ਖਾਣਾ ਖਾਣ ਦਾ ਮਜ਼ਾ ਨਹੀਂ ਆਉਂਦਾ। ਸੋ ਮੈਂ ਇਹੀ ਕਹੂੰਗਾ ਐਸਐਸ ਸਾਹਿਬ ਨੂੰ ਕਿ ਥੋੜਾ ਸਪੋਰਟਸ ਵਾਲੇ ਪਾਸੇ ਧਿਆਨ ਦੇਣ, ਮੁੰਡਿਆਂ ਦੇ ਯੂਥ ਕਲੱਬ ਬਣਾਉਣ, ਸਪੋਰਟਸ ਕਲੱਬ ਬਣਾਉਣ, ਉਹਨਾਂ ਨੂੰ ਮੋਟੀਵੇਟ ਕਰਨ, ਪੇਰੈਂਟਸ ਨੂੰ ਕੌਨਫੀਡੈਂਸ ਲੈਣ। ਜਿਹੜੇ ਐਨਜੀਓਜ਼ ਨੇ, ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਕਮੇਟੀਆਂ ਬਣੀਆਂ ਨੇ ਪਿੰਡਾਂ 'ਚ ਜਾਂ ਮੁਹੱਲਿਆਂ 'ਚ ਜਾਂ ਸ਼ਹਿਰਾਂ 'ਚ, ਉਹਨਾਂ ਨੂੰ ਸ਼ਾਮਲ ਕਰਨ ਤਾਂ ਕਿ ਅਸੀਂ ਬੱਚਿਆਂ ਨੂੰ ਪੋਜ਼ਿਟਿਵਿਟੀ ਦੇ ਕੇ ਉਹਨਾਂ ਦੇ ਮਾਈਂਡ ਨੂੰ ਅ, ਠੀਕ ਰੱਖ ਕੇ ਠੀਕ ਦਿਸ਼ਾ ਵਾਲੇ ਪਾਸੇ ਅਸੀਂ ਲੈ ਕੇ ਜਾ ਸਕੀਏ।